ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਏ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜੇ ਸੋ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਦੀ ਜਿਹੜੀ ਵਿਚਾਰ ਹੈ ਉਹ ਰਲ ਮਿਲ ਕੇ ਆਪਾਂ ਸਾਂਝੀ ਕਰ ਰਹੇ ਹਾਂ। ਸੋ ਆਓ ਬਾਬਾ ਫਰੀਦ ਸਾਹਿਬ ਜੀਆਂ ਦੇ ਜਿਹੜੇ ਸ਼ਲੋਕ ਨੇ, ਛਿਹੱਤਰਵੇਂ ਸ਼ਲੋਕ ਤੱਕ ਆਪਾਂ ਪਹਿਲਾਂ ਵਿਚਾਰ ਕਰ ਚੁੱਕੇ ਹਾਂ। ਸਤੱਤਰਵਾਂ ਜਿਹੜਾ ਸ਼ਲੋਕ ਹੈ ਉਹਦੇ ਨਾਲ ਆਪਾਂ ਜੁੜਨ ਦਾ ਯਤਨ ਕਰਦੇ ਹਾਂ। ਪੁੱਛਦੇ ਹਾਂ ਬਾਬਾ ਫਰੀਦ ਸਾਹਿਬ ਜੀਆਂ ਤੋਂ ਕਿ ਬਾਬਾ ਫਰੀਦ ਸਾਹਿਬ ਸਾਨੂੰ ਕੀ ਸਮਝਾ ਰਹੇ ਹੈ, ਕੀ ਉਪਦੇਸ਼ ਕਰਦੇ ਹੈ, ਕੀ ਸਿੱਖਿਆ ਦੇ ਰਹੇ ਹੈ। ਅੱਜ ਦੇ ਜਿਹੜੇ ਸ਼ਲੋਕ ਦੇ ਵਿੱਚ ਬਾਬਾ ਫਰੀਦ ਸਾਹਿਬ ਕਹਿੰਦੇ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੋਤੀ ਤਹ ਸੇ ਜਾਨੀ ਚੱਲ ਗਏ।
ਬਾਬਾ ਫਰੀਦ ਸਾਹਿਬ ਸਾਨੂੰ ਸਮਝਾ ਰਹੇ ਆ, ਸਾਡੇ ਸਰੀਰ ਤੇ ਕੰਮ ਕੀਤਾ ਉਹਨਾਂ ਨੇ। ਉਹਨਾਂ ਨੇ ਸਾਨੂੰ ਸਮਝਾਇਆ ਕਿ ਜਿਹੜੇ ਦੁਨੀਆ ਦੇ ਲੋਕ ਇਹ ਕਹਿੰਦੇ ਆ ਨਾ ਕਿ ਫਲਾਣਾ ਰਿਸ਼ਤੇਦਾਰ ਮੇਰਾ, ਫਲਾਣਾ ਸੱਜਣ ਮਿੱਤਰ ਮੇਰਾ, ਫਲਾਣੇ ਨਾਲ ਮੇਰੀ ਇੰਨੀ ਬਣਦੀ ਹੈ, ਫਲਾਣੇ ਨਾਲ ਮੇਰੀ ਇੰਨੀ ਬਣਦੀ ਹੈ, ਕਹਿੰਦੇ ਉਹ ਥੋੜਾ ਟਾਈਮ ਤੇਰਾ ਸਾਥ ਦੇ ਦੇਣਗੇ, ਪਰ ਕਹਿੰਦੇ ਨਿਭਾ ਨਹੀਂ ਸਕਦੇ, ਤੋੜ ਨਹੀਂ ਨਿਭਾ ਸਕਦੇ। ਤੋੜ ਨਿਭਾਉਣ ਵਾਲਾ ਕੋਈ ਵਿਰਲਾ ਹੁੰਦਾ। ਇੱਥੇ ਬਾਬਾ ਫਰੀਦ ਸਾਹਿਬ ਕਹਿੰਦੇ ਚੱਬਣ, ਚੱਬਣ ਕਹਿੰਦੇ ਦੰਦਾਂ ਨੂੰ। ਕਹਿੰਦੇ ਦੇਖੋ ਦੰਦ ਕਿੰਨੇ ਮਜ਼ਬੂਤ ਸੀ। ਪੰਜ ਕੁਇੰਟਲ ਲੱਕੜਾਂ ਤੇ ਜਦੋਂ ਬੰਦੇ ਨੂੰ ਪਾ ਕੇ ਸੰਸਕਾਰ ਕਰਕੇ ਆਉਂਦੇ ਆ ਨਾ, ਦੂਜੇ ਤੀਜੇ ਦਿਨ ਜਦੋਂ ਜਾਂਦੇ ਆ ਦੁਬਾਰੇ, ਉੱਥੇ ਦੰਦ ਉਸੇ ਤਰ੍ਹਾਂ ਹੀ ਪਏ ਹੁੰਦੇ ਆ। ਕਹਿੰਦੇ ਦੰਦ ਜਿਹੜੇ ਆ ਅੱਗ ਨਹੀਂ ਸਾੜ ਸਕਦੇ, ਪਰ ਕਹਿੰਦੇ ਤੇਰਾ ਸਾਥ ਪਹਿਲਾਂ ਛੱਡ ਗਏ, ਟੁੱਟ ਗਏ ਕਹਿੰਦੇ ਪਹਿਲਾਂ। ਚੱਲਣ ਚੱਲਣ ਕਹਿੰਦੇ ਜੀ ਲੱਤਾਂ ਨੂੰ, ਕਹਿੰਦੇ ਲੱਤਾਂ ਦੇ ਵਿੱਚ ਕਿੰਨੇ ਮੋਟੇ-ਮੋਟੇ ਹੱਡ, ਕਹਿੰਦੇ ਪਰ ਇਹ ਲੱਤਾਂ ਵੀ ਜਵਾਬ ਦੇ ਗਈਆਂ, ਕਹਿੰਦੇ ਪੈਰ ਵੀ ਜਵਾਬ ਦੇ ਗਏ। ਕਿਉਂ? ਬੰਦਾ ਪੈਰ ਕਿਤੇ ਧਰਨਾ ਚਾਹੁੰਦਾ ਤੇ ਟਿਕਦਾ ਕਿਤੇ। ਕਿਉਂ? ਕਿਉਂਕਿ ਕਿਸੇ ਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਤਾਂ ਜਵਾਬ ਦੇ ਗਏ। ਤੇ ਕਈਆਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸੱਠੀ ਕੇ ਬੁਢੇਪਾ ਆਵੈ, ਕਹਿੰਦੇ ਜਿੱਦੇ ਬੁਢੇਪਾ ਆ ਗਿਆ, ਕਹਿੰਦੇ ਉਹਦੇ ਫਿਰ ਇਹੀ ਹਾਲ ਹੋਣਾ ਕਿ ਪੈਰ ਕਿਤੇ ਟਿਕਦਾ ਤੇ ਧਰਨਾ ਕਿਤੇ ਚਾਹੁੰਦਾ ਬੰਦਾ, ਆਹ ਹਾਲ ਹੋਣਾ। ਕਹਿੰਦੇ ਰਤਨ ਰਤਨ ਕਹਿੰਦੇ ਅੱਖਾਂ ਨੂੰ, ਕਹਿੰਦੇ ਅੱਖਾਂ ਵੀ ਜਵਾਬ ਦੇ ਗਈਆਂ। ਹਰ ਇੱਕ ਬੰਦਾ ਕਹਿੰਦਾ ਮੈਨੂੰ ਘੱਟ ਦੀਂਦਾ, ਮੈਂ ਵੀ ਲੇਜ਼ਰ ਕਰਾ ਲਾਂ। ਛੋਟੇ ਛੋਟੇ ਬੱਚੇ ਆ ਦੇਖੋ ਕਿੰਨੇ, ਜਿਨ੍ਹਾਂ ਨੂੰ ਅੱਖਾਂ ਤੋਂ ਬਹੁਤ ਘੱਟ ਦਿਸਦਾ, ਅੱਖਾਂ ਤੋਂ ਦਿਸਦਾ ਹੀ ਨਹੀਂ। ਗੁਰੂ ਸਾਹਿਬ ਕਹਿੰਦੇ ਜਦੋਂ ਇਹ ਤੇਰਾ ਸਾਥ ਛੱਡ ਗਏ, ਜਿਹੜੇ ਲੋਕਾਂ ਤੇ ਆਸ ਲਾਈ ਬੈਠਾ ਉਹ ਤੇ ਛੱਡਣਗੇ। ਕਹਿੰਦੇ ਸੇ ਸੁਣੀਅਰ ਵਹਿ ਗਏ, ਸੁਣੀਅਰ ਕਹਿੰਦੇ ਕੰਨਾਂ ਨੂੰ, ਕਹਿੰਦੇ ਕੰਨ ਵੀ ਜਵਾਬ ਦੇ ਗਏ। ਬਥੇਰੇ ਲੋਕ ਨੇ ਜਿਹੜੇ ਕਹਿੰਦੇ ਸੁਣਦਾ ਹੀ ਨਹੀਂ, ਲੋਕ ਰੌਲਾ ਪਾਈ ਜਾਂਦੇ ਐ ਤੇ ਕਹਿੰਦੇ ਮੈਨੂੰ ਤੇ ਸੁਣਦਾ ਹੀ ਨਹੀਂ, ਭਾਵ ਕਿ ਕੰਨ ਵੀ ਜਵਾਬ ਦੇ ਗਏ। ਹੇੜੇ ਮੋਤੀ ਤਾਹਾ ਸੇ ਜਾਨੀ ਚੱਲ ਗਏ। ਕਹਿੰਦੇ ਸਰੀਰ ਜਿਹੜਾ ਨਾ ਇਹ ਧਾਹਾਂ ਮਾਰਦਾ ਵਿਚਾਰਾ ਕੱਲਾ। ਸਰੀਰ ਕਿਉਂ ਧਾਹਾਂ ਮਾਰਦਾ? ਕਹਿੰਦਾ ਮੇਰੇ ਸਾਥੀ ਮੇਰੇ ਦੰਦ ਚਲੇ ਗਏ, ਮੇਰੇ ਪੈਰ ਚਲੇ ਗਏ, ਮੇਰੀਆਂ ਅੱਖਾਂ ਚਲੀਆਂ ਗਈਆਂ, ਮੇਰੇ ਅੱਖ ਕੰਨ ਵੀ ਚਲੇ ਗਏ। ਆ ਸਰੀਰ ਹੁਣ ਰੋਂਦਾ।
ਇਹ ਧਾਹਾਂ ਮਾਰਦਾ ਸਰੀਰ। ਕਿਉਂ? ਕਿਉਂਕਿ ਇਹਦੇ ਜਿਹੜੇ ਸਾਥੀ ਸੀ ਨਾ, ਇਹ ਵੀ ਚਲੇ ਗਏ। ਅਸੀਂ ਦੂਜਿਆਂ ਤੇ ਡਿਪੈਂਡ ਹੋਏ ਖੜੇ ਆ, ਅਸੀਂ ਦੂਜਿਆਂ ਤੇ ਆਸਾਂ ਲਾਈ ਖੜੇ ਆ ਕਿ ਉਹ ਮੇਰਾ ਮਿੱਤਰ ਹੈ, ਉਹ ਮੇਰਾ ਦੋਸਤ ਹੈ, ਉਹ ਮੇਰਾ ਰਿਸ਼ਤੇਦਾਰ ਹੈ, ਉਹ ਮੇਰਾ ਸਕਾ ਸੰਬੰਧੀ ਹੈ। ਕਹਿੰਦੇ ਕਿਸੇ ਨੇ ਤੋੜ ਨਹੀਂ ਨਿਭਾਉਣਾ। ਜਿਵੇਂ ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਆ ਨਾ ਕਿ ਕਾਮਣ ਲੋੜੈ ਸੋਨਾ ਰੂਪਾ। ਕਹਿੰਦੇ ਜਿਹੜੀ ਔਰਤ ਹੈ ਉਹ ਸੋਨਾ ਤੇ ਚਾਂਦੀ ਮੰਗਦੀ ਹੈ, ਹੋਰ ਨਹੀਂ ਕੁਛ। ਕਾਮਣ ਲੋੜੈ ਸੋਨਾ ਰੂਪਾ, ਮਿੱਤਰ ਲੋੜੇਨ ਸੋਖਾ ਦਾਤਾ। ਕਹਿੰਦੇ ਮਿੱਤਰ ਓਨਾ ਚਿਰ ਨੇ ਜਿੰਨਾ ਚਿਰ ਤੇਰੇ ਕੋਲੇ ਖਾਣ ਨੂੰ ਹੈ, ਬਸ ਓਨਾ ਚਿਰ ਨੇ। ਜਿੱਦੇ ਤੇਰੇ ਕੋਲੇ ਖਾਣ ਨੂੰ ਮੁੱਕ ਗਿਆ, ਕਹਿੰਦੇ ਉਹਦੇ ਉਹਨਾਂ ਨੇ ਵੀ ਸਾਥ ਛੱਡ ਜਾਣਾ। ਕਹਿੰਦੇ ਉਹ ਸਾਥ ਛੱਡ ਜਾਣਗੇ ਉਹਦੇ। ਬਸ ਕਹਿੰਦੇ ਜੇ ਇੱਕ ਪਰਮਾਤਮਾ ਨਾਲ ਸਾਂਝ ਪਾ ਲਈ, ਕਹਿੰਦੇ ਪਰਮਾਤਮਾ ਉਹ ਸਾਂਝ ਸਾਡੀ ਉਹਦੇ ਨਾਲੋਂ ਜੇ ਅਸੀਂ ਨਹੀਂ ਤੋੜਾਂਗੇ, ਪਰਮਾਤਮਾ ਨਹੀਂ ਤੋੜਦਾ। ਜਦੋਂ ਅਸੀਂ ਉਹਨੂੰ ਆਪਣਾ ਸਭ ਕੁਝ ਮਨ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਕਹਿੰਦੇ ਜਦੋਂ ਆਹ ਗੱਲ ਸਾਡੇ ਮਨ 'ਚ ਵਸ ਗਈ ਨਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਕਹਿੰਦੇ ਫੇਰ ਗੁਰੂ ਨੇ ਸਾਨੂੰ ਡੁੱਬਣ ਦੇਣਾ ਹੀ ਨਹੀਂ, ਗੁਰੂ ਨੇ ਸਾਡੀ ਬਾਂਹ ਛੱਡਣੀ ਹੀ ਨਹੀਂ। ਕਹਿੰਦੇ ਗੁਰੂ ਨਹੀਂ ਬਾਂਹ ਛੱਡਦਾ ਫਿਰ। ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਹੇ ਨਾ ਛੋੜੀਐ। ਕਹਿੰਦੇ ਗੁਰੂ ਜਿਹੜਾ ਨਾ ਉਹ ਫਿਰ ਬਾਂਹ ਨਹੀਂ ਛੱਡਦਾ ਹੈ। ਇੱਥੇ ਸਰੀਰ ਧਾਹਾਂ ਮਾਰਦਾ ਕਿ ਮੇਰੇ ਸੱਜਣ ਮਿੱਤਰ ਸਾਰੇ ਚਲੇ ਗਏ, ਪਰ ਜੇ ਕਹਿੰਦੇ ਪਰਮਾਤਮਾ ਨਾਲ ਸਾਂਝ ਪਾਈ ਹੁੰਦੀ, ਉਹ ਨਹੀਂ ਛੱਡਦਾ ਸੀ, ਉਹ ਥੋੜਾ ਛੱਡਦਾ ਸੀ। ਅਸੀਂ ਸਾਂਝ ਕੱਚਿਆਂ ਨਾਲ ਪਾ ਲਈ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਓਏ ਮੋਇਆ ਨਾ ਜਾਹੀ ਛੋੜ। ਤੇ ਬਾਬਾ ਫਰੀਦ ਸਾਹਿਬ ਅੱਗੇ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਕਹਿੰਦੇ ਬੁਰੇ ਬੰਦੇ ਦਾ ਵੀ ਭਲਾ ਕਰਦੇ, ਗੁੱਸਾ ਹੋਣਾ ਚਾਹੀਦਾ, ਪਰ ਕਹਿੰਦੇ ਗੁੱਸਾ ਜੀਭ ਤੇ ਹੋਣਾ ਚਾਹੀਦਾ, ਮਨ 'ਚ ਨਹੀਂ ਹੋਣਾ ਚਾਹੀਦਾ। ਜਿੱਦੇ ਗੁੱਸਾ ਮਨ 'ਚ ਆ ਗਿਆ ਨਾ, ਉਹਦੇ ਕਈ ਵਾਰ ਬੰਦਾ ਨਾ ਆਹ ਗੁੱਸੇ ਨੂੰ ਜਿੱਦੇ ਮਨ 'ਚ ਹੰਢਾ ਲਿਆ, ਕਈ ਵਾਰ ਆਤਮ ਹੱਤਿਆ ਵੀ ਕਰ ਲੈਂਦਾ, ਗਲ ਫਰਾਹਾ ਵੀ ਲੈ ਲੈਂਦਾ, ਨਹਿਰ 'ਚ ਵੀ ਛਾਲ ਮਾਰ ਦਿੰਦਾ ਕਈ ਵਾਰੀ। ਤੇ ਕਈ ਵਾਰੀ ਗੁੱਸਾ ਇੰਨਾ ਹਾਵੀ ਹੋ ਜਾਂਦਾ, ਦੂਜਿਆਂ ਦੇ ਸਿਰ 'ਚ ਮਾਰਿਆ ਕੁਛ ਚੱਕ ਕੇ ਮੌਤ ਹੋ ਗਈ। ਕਹਿੰਦੇ ਗੁੱਸਾ ਜਿਹੜਾ ਨਾ ਇਹ ਹੋਣਾ ਚਾਹੀਦਾ, ਪਰ ਜੀਭ ਤੇ ਹੋਣਾ ਚਾਹੀਦਾ, ਮਨ 'ਚ ਨਹੀਂ ਹੋਣਾ ਚਾਹੀਦਾ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਕਹਿੰਦੇ ਗੁੱਸੇ ਨੂੰ ਜਿੱਦੇ ਮਨ ਚ ਹੰਢਾ ਲਿਆ ਨਾ, ਉਹਦੇ ਫਿਰ ਕੀ ਹੋਣਾ? ਦੇਹੀ ਰੋਗ ਨਾ ਲੱਗੇ। ਜਿੱਦੇ ਗੁੱਸੇ ਨੂੰ ਮਨ ਚ ਹੰਢਾ ਲਿਆ, ਕਹਿੰਦੇ ਦੇਹੀ ਰੋਗਾਂ ਦੇ ਨਾਲ ਭਰ ਜਾਣੀ ਹੈ। ਜਿੱਦੇ ਗੁੱਸੇ ਨੂੰ ਮਨ ਚੋਂ ਕੱਢ ਲਿਆ ਨਾ, ਕਹਿੰਦੇ ਫਿਰ ਕੀ ਹੋਣਾ? ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਝ ਪਾਏ। ਫਿਰ ਕਹਿੰਦੇ ਦੇਹੀ ਨੂੰ ਰੋਗ ਨਹੀਂ ਲੱਗਣਾ। ਹੁਣ ਮੰਨ ਲਓ ਸਾਨੂੰ ਕੋਈ ਰੋਗ ਲੱਗ ਗਿਆ, ਜੇ ਬੰਦੇ ਨੇ ਉਹ ਰੋਗ ਕਿਸੇ ਨੂੰ ਦੱਸਿਆ ਹੀ ਨਹੀਂ, ਕਹਿੰਦੇ ਫਿਰ ਉਹ ਰੋਗ ਅਸਾਧ ਰੋਗ ਹੋ ਜਾਣਾ, ਉਹਦਾ ਇਲਾਜ ਨਹੀਂ ਹੈ। ਜੇ ਦੱਸ ਦਿਓ ਕਿ ਮੈਨੂੰ ਆਹ ਰੋਗ ਲੱਗ ਗਿਆ, ਉਹਦਾ ਕਹਿੰਦੇ ਇਲਾਜ ਹੋ ਜਾਣਾ, ਉਹਦੇ ਦਵਾਈ ਮਿਲ ਜਾਣੀ ਹੈ। ਪਰ ਕਹਿੰਦੇ ਜੇ ਦੱਸਿਆ ਹੀ ਨਹੀਂ ਫਿਰ ਤੇ ਔਖਾ ਹੋ ਜਾਣਾ ਨਾ। ਇਸੇ ਤਰ੍ਹਾਂ ਕਹਿੰਦੇ ਜੇ ਗੁੱਸੇ ਨੂੰ ਮਨ 'ਚ ਰੱਖ ਲਿਆ ਤਾਂ ਕਹਿੰਦੇ ਫਿਰ ਗਲਤ ਹੋ ਜਾਣਾ, ਬਹੁਤ ਖਰਾਬ ਹੋ ਜਾਣਾ ਕੰਮ। ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਕਹਿੰਦੇ ਬੁਰੇ ਬੰਦੇ ਦਾ ਵੀ ਗੁੱਸਾ ਭਲਾ ਕਰਦੇ, ਗੁੱਸੇ ਨੂੰ ਮਨ 'ਚ ਨਾ ਹੰਢਾਈ, ਜਿੱਦੇ ਮਨ 'ਚ ਹੰਢਾ ਲਿਆ ਔਖਾ ਹੋਏਗਾ। ਦੇਹੀ ਰੋਗ ਨਾ ਲੱਗੇ, ਪੱਲੇ ਸਭ ਕਿਛ ਪਾਏ। ਕਹਿੰਦੇ ਸਾਰਾ ਕੁਝ ਤੇਰੀ ਝੋਲੀ 'ਚ ਪੈ ਜਾਣਾ। ਕਦੋਂ? ਜਦੋਂ ਗੁੱਸੇ ਨੂੰ ਬਾਹਰ ਕੱਢਤਾ, ਕੱਲਾ ਜੀਭ ਤੇ ਰੱਖ ਲਿਆ। ਜੀਭ ਤੇ ਤੇ ਹੋਣਾ ਚਾਹੀਦਾ ਗੁੱਸਾ, ਜੀਭ ਤੇ ਤੇ ਹੋਣਾ ਚਾਹੀਦਾ। ਜੇ ਗੁੱਸਾ ਜੀਭ ਤੇ ਨਹੀਂ, ਫਿਰ ਤੇ ਪਰਿਵਾਰ ਵੀ ਨਹੀਂ ਚੱਲਿਆ ਕਰਦਾ। ਗੁੱਸਾ ਤੇ ਥੋੜਾ ਜਿਹਾ ਹੋਣਾ ਚਾਹੀਦਾ। ਕਿਉਂ ਕਿਉਂ ਹੋਣਾ ਚਾਹੀਦਾ? ਕਿਉਂਕਿ ਇਹ ਪੰਜ ਵਿਕਾਰਾਂ ਚ ਆਉਂਦਾ। ਜਿਹੜੇ ਪੰਜ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਟਿਕਾਏ ਕਿਹਨੇ ਨੇ? ਪਰਮਾਤਮਾ ਨੇ। ਅੰਦਰ ਪਾਏ ਨੇ ਨਾ ਇਹ, ਇਹ ਖਤਮ ਨਹੀਂ ਹੁੰਦੇ, ਇਹਨਾਂ ਨੂੰ ਨਿਯਮ 'ਚ ਚਲਾਉਣਾ ਪੈਂਦਾ। ਜਿੱਦੇ ਇਹ ਨਿਯਮ 'ਚ ਚੱਲਣ ਲੱਗੇ, ਕਹਿੰਦੇ ਸੋਹਣਾ ਬਣ ਜਾਣਾ ਕੰਮ। ਜਿਹੜੀ ਅੱਗ ਹੈ, ਕਹਿੰਦੇ ਅੱਗ ਸਾਰਿਆਂ ਦੇ ਘਰਾਂ 'ਚ ਹੈ ਨਾ, ਕਹਿੰਦੇ ਨਿਯਮ 'ਚ ਚੱਲ ਰਹੀ ਹੈ, ਬੰਦਾ ਪ੍ਰਸ਼ਾਦਾ ਉਸੇ ਅੱਗ ਤੇ ਬਣਦਾ, ਦਾਲ ਸਬਜ਼ੀ ਉਸੇ ਤੇ ਬਣਦੀ ਹੈ। ਪਰ ਕਹਿੰਦੇ ਜੇ ਅੱਗ ਨਿਯਮ ਤੋੜ ਦੇ, ਫਿਰ ਸਾਰੇ ਘਰ ਨੂੰ ਵੀ ਸਾੜ ਦਿੰਦੀ ਹੈ। ਇਹ ਚੀਜ਼ਾਂ ਨਿਯਮ 'ਚ ਚੱਲਣ, ਭੈੜੀਆਂ ਨਹੀਂ ਹੈਗੀਆਂ। ਭੈੜਾ ਕਦੋਂ ਹੈ? ਜਦੋਂ ਨਿਯਮ ਤੋੜ ਦਿੰਦਾ। ਜਿੱਦੇ ਨਿਯਮ ਟੁੱਟ ਜਾਂਦਾ ਉਦੇ ਭੈੜਾ ਹੋ ਜਾਂਦਾ। ਫਰੀਦਾ ਪੰਖ ਪਰਹੁਣੀ ਦੁਨੀ ਸੁਹਾਵਾ ਬਾਗ, ਨੌਬਤ ਵੱਜੀ ਸੁਬਹ ਸਿਉ ਚੱਲਣ ਕਰ ਚੱਲਣ ਕਾ ਕਰ ਸਾਜ।
ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਪੰਖ ਪਰੌਹਣੀ ਦੁਨੀ ਸੁਹਾਵਾ ਬਾਗ। ਕਹਿੰਦੇ ਆ ਦੁਨੀਆ ਨਾ ਜਿਹੜੀ ਕਿੰਨੀ ਦੁਨੀਆ, ਇਹ ਕਹਿੰਦੇ ਸੋਹਣਾ ਬਾਗ ਹੈ ਇੱਕ। ਇਹਦੇ ਵਿੱਚ ਲੋਕ ਆ ਰਹੇ ਨੇ, ਨਵੇਂ ਬੱਚੇ ਜੰਮ ਰਹੇ ਆ। ਕਹਿੰਦੇ ਇਹ ਐ ਸਮਝ ਲਓ ਪੰਛੀਆਂ ਦੀਆਂ ਡਾਰਾਂ ਨੇ ਜਿਹੜੇ ਆ ਰਹੇ ਆ ਦੁਨੀਆ ਦੇ ਵਿੱਚ, ਆਹ ਸੋਹਣੇ ਬਾਗ ਚ ਆ ਰਹੇ ਆ। ਜਿਵੇਂ ਪੰਛੀ ਆਉਂਦੇ ਆ ਨਾ, ਜਿਹੜਾ ਸੋਹਣਾ ਜਿਹਾ ਬਾਗ ਹੁੰਦਾ ਜਿੱਥੇ ਫਲ ਹੁੰਦੇ ਆ, ਉੱਥੇ ਜਾਂਦੇ ਆ ਨਾ। ਕਈ ਵਾਰੀ ਸਿੰਬਲ ਦੇ ਦਰਖਤ ਕੋਲ ਵਗ ਜਾਣ ਪੰਛੀ, ਕਹਿੰਦੇ ਉੱਥੇ ਸਿੰਬਲ ਦੇ ਦਰਖਤ ਕੋਲੇ ਕੁਝ ਨਹੀਂ ਮਿਲਣਾ। ਕਿਉਂ? ਕਿਉਂਕਿ ਸਿੰਬਲ ਦਾ ਦਰਖਤ ਜਿਹੜਾ ਨਾ, ਨਾ ਕਹਿੰਦੇ ਉਹਦੇ ਪੱਤੇ ਕੰਮ ਆਉਂਦੇ ਆ, ਨਾ ਫੁੱਲ ਕੰਮ ਆਉਂਦੇ ਆ, ਨਾ ਉਹਦੀ ਲੱਕੜ ਕੰਮ ਆਉਂਦੀ ਆ। ਆਸਾ ਦੀ ਵਾਰ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਕਿ ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਰਾਸੇ ਕਿਤ, ਫਲ ਫਿੱਕੇ ਫੁੱਲ ਵਕ ਵਕੇ, ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਕਹਿੰਦੇ ਜਿੱਦੇ ਗੁਣ ਪੈਦਾ ਕਰ ਲਏ ਉਹਦੇ ਸਾਰਾ ਕੁਝ ਮਿਲ ਜਾਣਾ, ਪਰ ਨਹੀਂ ਤੇ ਕਹਿੰਦੇ ਆ ਦੁਨੀਆ ਇਹ ਇੱਕ ਸੋਹਣਾ ਬਾਗ ਹੈ, ਇਹਦੇ ਵਿੱਚ ਅਸੀਂ ਪੰਛੀਆਂ ਦੀ ਤਰ੍ਹਾਂ ਆਏ ਆ। ਪੰਛੀ ਜਦੋਂ ਉੱਥੋਂ ਫਲ ਖਾ ਲੈਂਦੇ ਆ, ਚੋਗ ਚੁਗ ਲੈਂਦੇ ਆ, ਉਡਾਰੀ ਮਾਰ ਜਾਂਦੇ ਆ। ਪ੍ਰਾਹੁਣੇ ਦਾ ਭਾਵ ਕਿ ਚਾਰ ਕੁ ਦਿਨ ਜਿਹੜੇ ਪੰਛੀ ਨੇ ਉੱਥੇ ਰਹੇ, ਥੋੜਾ ਚਿਰ ਰਹੇ, ਇੱਕ ਦਿਨ ਦੋ ਦਿਨ, ਫਿਰ ਉੱਡ ਜਾਂਦੇ ਆ। ਕਹਿੰਦੇ ਨੌਬਤ ਵੱਜੀ ਸੁਬਹ ਸਿਉ ਚੱਲਣ ਕਾ ਕਰ ਸਾਜ। ਕਹਿੰਦੇ ਜਿੱਦੇ ਉਹ ਧੌਂਸਾ ਵੱਜਿਆ ਨਾ, ਜਿੱਦੇ ਉਹ ਕੜਤਾਲ ਵੱਜ ਗਈ, ਉਹਦੇ ਕਹਿੰਦੇ ਆ ਦੁਨੀਆ ਛੱਡ ਕੇ ਜਾਣੀ ਪੈਣੀ ਆ, ਆਹ ਰੰਗਲਾ ਦੇਸ਼ ਹੀ ਛੱਡ ਕੇ ਜਾਣਾ ਪੈਣਾ। ਜਿਵੇਂ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ ਨਾ, ਘੰਟੀ ਵੱਜਦੀ ਹੈ, ਇੱਕ ਘੰਟੀ ਹੁੰਦੀ ਹੈ ਕਿ ਸਾਡਾ ਪੀਰੀਅਡ ਲੱਗਿਆ ਹੁਣ, ਇੱਕ ਘੰਟੀ ਵੱਜਦੀ ਹੈ ਕਿ ਪੀਰੀਅਡ ਬਦਲ ਗਿਆ ਹੁਣ, ਤੇ ਇੱਕ ਘੰਟੀ ਉਹ ਹੁੰਦੀ ਹੈ ਜਿਹੜੀ ਕਹਿੰਦੀ ਹੈ ਹੁਣ ਛੁੱਟੀ ਹੋ ਗਈ। ਕਹਿੰਦੇ ਜਦੋਂ ਉਹ ਘੰਟੀ ਵੱਜਦੀ ਆ ਉਦੋਂ ਸਾਰੇ ਬੱਚੇ ਸਕੂਲ ਚੋਂ ਬਾਹਰ ਨਿਕਲ ਜਾਂਦੇ ਆ, ਆਪੋ ਆਪਣੇ ਘਰਾਂ ਨੂੰ ਭੱਜ ਲੈਂਦੇ ਆ। ਪਰ ਇੱਥੇ ਬਾਬਾ ਫਰੀਦ ਸਾਹਿਬ ਕਹਿੰਦੇ ਇਹ ਘੰਟੀ ਘਰਿਆਂ ਵਾਲੀ ਨਹੀਂ, ਇਹ ਸਕੂਲ ਨਹੀਂ ਹੈ। ਕਹਿੰਦੇ ਇਹ ਇੱਕ ਸੋਹਣਾ ਬਾਗ ਹੈ। ਕਹਿੰਦੇ ਜਦੋਂ ਮੌਤ ਦੇ ਫਰਿਸ਼ਤੇ ਨੇ ਆ ਕੇ ਸਾਡੇ ਸਾਹਮਣੇ ਘੰਟੀ ਵਜਾਤੀ ਨਾ, ਕਹਿੰਦੇ ਆ ਫਿਰ ਦੁਨੀਆ ਨੂੰ ਛੱਡ ਕੇ ਜਾਣਾ ਪੈਂਦਾ। ਕਹਿੰਦੇ ਫਿਰ ਦੁਨੀਆ ਨੂੰ ਛੱਡ ਕੇ ਜਾਣਾ ਪੈਣਾ। ਕਹਿੰਦੇ ਫਿਰ ਨਹੀਂ ਕਹਿ ਸਕਦੇ ਕਿ ਮੈਂ ਇੱਥੇ ਰਹਿ ਜਾਵਾਂਗਾ, ਫਿਰ ਤੇ ਜਾਣਾ ਪੈਂਦਾ। ਜਿਵੇਂ ਬੱਚੇ ਘਰ ਛੱਡ ਕੇ ਭੱਜ ਜਾਂਦੇ ਆ ਨਾ, ਕਹਿੰਦੇ ਫਿਰ ਆਹ ਤੈਨੂੰ ਰੰਗਲੀ ਦੁਨੀਆ ਛੱਡ ਕੇ ਇੱਥੋਂ ਜਾਣਾ ਪੈਂਦਾ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੇ ਨ ਭਾਉ।
ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾ ਮਿਲਣ ਕੋ ਆਓ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਜੋ ਤੁਸੀਂ ਰਾਤ ਨੂੰ ਭਾਵ ਕਿ ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹੋਗੇ, ਗੁਰਬਾਣੀ ਸੁਣੋਗੇ, ਕਹਿੰਦੇ ਉਦੋਂ ਕੀ ਹੋਣਾ? ਉਦੋਂ ਕਹਿੰਦੇ ਹੋਣਾ ਫਰੀਦਾ ਰਾਤ ਕਥੂਰੀ ਵੰਡੀ ਹੈ। ਵੰਡੀਆ ਦਾ ਭਾਵ ਕਿ ਗਿਆਨ ਮਿਲਣਾ। ਕਥੂਰੀ ਦਾ ਭਾਵ ਹੁੰਦਾ ਕਸਤੂਰੀ, ਸੁਗੰਧੀ। ਕਹਿੰਦੇ ਉਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਸੁਗੰਧੀ ਆ ਜਾਣੀ ਹੈ। ਸੁੱਤਿਆਂ ਮਿਲੇ ਨਾ ਭਾਉ। ਕਹਿੰਦੇ ਜਿਹੜੇ ਲੋਕ ਸੁੱਤੇ ਪਏ ਐ ਉਹਨਾਂ ਨੂੰ ਉਹਦੇ ਵਿੱਚੋਂ ਹਿੱਸਾ ਨਹੀਂ ਮਿਲਣਾ ਜਿਹੜੀ ਸੁਗੰਧੀ ਤੈਨੂੰ ਮਿਲੀ ਹੈ। ਜਿਵੇਂ ਆਪਾਂ ਗੱਲ ਕਰਦੇ ਹਾਂ ਨਾ ਕਿ ਪਾਠੀ ਸਿੰਘ ਪਾਠ ਕਰਦੇ ਆ, ਘਰ ਵਾਲਿਆਂ ਨੂੰ ਲਿਖ ਕੇ ਦਿੰਦੇ ਆ ਕਿ ਇੰਨੀ ਸਮੱਗਰੀ ਲਿਆਇਓ। ਕਹਿੰਦੇ ਜਿਹੜਿਆਂ ਨੇ ਪਾਠ ਕੀਤਾ ਉਹਨਾਂ ਨੂੰ ਹਿੱਸਾ ਮਿਲ ਗਿਆ, ਥੋੜਾ ਥੋੜਾ ਜਿੰਨਾ ਵੀ ਮਿਲਿਆ ਹਿੱਸਾ ਮਿਲ ਗਿਆ। ਪਰ ਕਹਿੰਦੇ ਜਿਨ੍ਹਾਂ ਨੇ ਪਾਠ ਹੀ ਨਹੀਂ ਕੀਤਾ ਉਹਨਾਂ ਨੂੰ ਥੋੜਾ ਮਿਲਦਾ, ਉਹਨਾਂ ਨੂੰ ਨਹੀਂ ਮਿਲਦਾ ਹਿੱਸਾ। ਉਹਨਾਂ ਨੂੰ ਮਿਲਣਾ ਜਿਨ੍ਹਾਂ ਨੇ ਪਾਠ ਕੀਤਾ। ਇੱਥੇ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੀ ਬੰਦਗੀ ਕੀਤੀ ਉਹਨਾਂ ਨੂੰ ਕਹਿੰਦੇ ਉਹਨਾਂ ਦੀ ਜ਼ਿੰਦਗੀ 'ਚ ਖੁਸ਼ਬੂ ਆ ਜਾਣੀ ਹੈ, ਉਹਨਾਂ ਦੀ ਜ਼ਿੰਦਗੀ 'ਚ ਇੱਕ ਚਾਨਣ ਆ ਜਾਣਾ ਹੈ। ਤੇ ਸੁੱਤਿਆਂ ਮਿਲੇ ਨਾ ਭਾਉ। ਕਹਿੰਦੇ ਜਿਹੜੇ ਲੋਕ ਸੁੱਤੇ ਪਏ ਐ ਉਹਨਾਂ ਦੇ ਅੰਦਰ ਨਾ ਚਾਨਣ ਆਉਣਾ, ਨਾ ਉਹਨਾਂ ਦੇ ਅੰਦਰ ਖੁਸ਼ਬੂ ਆਉਣੀ। ਜਿਹੜੇ ਸੁੱਤੇ ਪਏ ਨੇ, ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾਂ ਮਿਲਣ ਕਵਾਓ। ਕਹਿੰਦੇ ਉਹਨਾਂ ਨੂੰ ਹਿੱਸਾ ਕਿੱਥੇ ਜਿਹੜਿਆਂ ਦੀ ਅੱਖਾਂ ਬੰਦ ਪਈਆਂ ਨੇ। ਜਿਹੜੇ ਬੰਦੇ ਪਰਮਾਤਮਾ ਦੇ ਦਰ ਤੇ ਆ ਕੇ ਵੀ ਸੁੱਤੇ ਹੀ ਪਏ ਐ। ਹੁਣ ਗੁਰੂ ਸਾਹਿਬ ਕਹਿੰਦੇ ਜਾਗ ਲਿਓ ਰੇ ਮਨਾ, ਜਾਗ ਲਿਓ, ਕਹਾਂ ਗਾਫਲ ਸੋਇਆ। ਕਹਿੰਦੇ ਇਸ ਦੁਨੀਆ ਤੇ ਸੁੱਤੀ ਪਈ ਹੈ। ਜਿਹੜੇ ਬੰਦੇ ਜਾਗ ਗਏ, ਕਹਿੰਦੇ ਅਸਲ ਦੇ ਵਿੱਚ ਫਲ ਉਹਨਾਂ ਨੂੰ ਮਿਲਣਾ ਜਿਹੜੇ ਬੰਦੇ ਜਾਗੇ ਐ। ਜਿਹੜੇ ਜਾਗੇ ਹੀ ਨਹੀਂ ਅਜੇ ਤੱਕ, ਉਹਨਾਂ ਨੂੰ ਥੋੜਾ ਕੁਝ ਮਿਲਣਾ। ਸਾਨੂੰ ਜਾਗਣਾ ਪੈਣਾ ਭਾਈ, ਜੇ ਅਸੀਂ ਨਹੀਂ ਜਾਗੇ ਫੇਰ ਫੇਰ ਥੋੜਾ ਕੁਝ ਮਿਲਣਾ। ਹੁਣ ਜਾਗਦੀ ਤੇ ਦੁਨੀਆ, ਜਾਗਦੀ ਤੇ ਦੁਨੀਆ ਹੈ। ਗੁਰੂ ਸਾਹਿਬ ਕਹਿੰਦੇ ਬੁਰੇ ਕੰਮ ਕੋ ਉੱਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਬੁਰਾ ਕੰਮ ਹੈ ਉਦੋਂ ਤੇ ਬੰਦਾ ਉੱਠ ਖੜਿਆ, ਜਦੋਂ ਨਾਮ ਜਪਣ ਦਾ ਵੇਲਾ ਉਦੋਂ ਸੌਂ ਗਿਆ। ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾਂ ਮਿਲਣ ਕਵਾਓ, ਕਹਿੰਦੇ ਉਹਨਾਂ ਨੂੰ ਹਿੱਸਾ ਕਿੱਥੇ। ਜਾਗਣਾ ਕਦੋਂ ਹੈ? ਜਦੋਂ ਚੰਗਾ ਕੰਮ ਹੈ। ਮਾੜੇ ਕੰਮ ਵੇਲੇ ਤੇ ਆਲਸ ਆ ਜੇ ਨਾ, ਜਿਵੇਂ ਗੁਰੂ ਸਾਹਿਬ ਕਹਿੰਦੇ ਐ ਚੰਗਿਆਈ ਆਲਸ ਕਰੈ ਬੁਰਿਆਈ ਹੋਏ ਸ਼ੇਰ। ਕਹਿੰਦੇ ਜਦੋਂ ਚੰਗਾ ਕੰਮ ਕਰਨ ਜਾਣਾ ਉਹ ਤੇ ਆਲਸ ਆ ਗਿਆ। ਜਦੋਂ ਬੁਰਾ ਕੰਮ ਕਰਨਾ ਉਦੋਂ ਸ਼ੇਰ ਬਣ ਗਏ। ਬੰਦੇ ਹੁਣ ਚੋਰੀਆਂ ਕਰਦੇ ਆ ਨਾ ਰਾਤਾਂ ਨੂੰ, ਡਾਕੇ ਮਾਰਦੇ ਆ, ਆ ਮੋਟਰਾਂ ਤੇ ਜਾ ਕੇ ਤਾਰਾਂ ਵੱਢ ਲੈਂਦੇ ਆ, ਟਰਾਂਸਫਾਰਮ ਦੇ ਵਿੱਚੋਂ ਤੇਲ ਕੱਢ ਕੇ ਲੈ ਜਾਂਦੇ ਆ, ਤਾਰਾਂ ਕੱਢ ਕੇ ਲੈ ਜਾਂਦੇ ਆ। ਭਾਵ ਕਿ ਉਹ ਸ਼ੇਰ ਬਣ ਗਏ, ਬੁਰੇ ਕੰਮ ਵਾਲੇ ਸ਼ੇਰ ਬਣ ਗਏ। ਬੁਰਿਆਈ ਚੰਗਿਆਈ ਆਲਸ ਕਰੇ, ਬੁਰਿਆਈ ਹੋਏ ਸ਼ੇਰ। ਕਹਿੰਦੇ ਜੇ ਉਹਨਾਂ ਨੂੰ ਉਹਨਾਂ ਬੰਦਿਆਂ ਨੂੰ ਕਹਿ ਦੋ ਕਿ ਗੁਰਦੁਆਰੇ ਚੱਲ ਚੱਲੀਏ ਆਪਾਂ, ਸਤ ਸੰਗਤ ਦੇ ਵਿੱਚ ਚੱਲੀਏ, ਕੋਈ ਦੀਵਾਨ ਹੋ ਰਿਹਾ, ਕੋਈ ਦੀਵਾਨ ਹੋ ਰਿਹਾ ਉੱਥੇ ਚੱਲੀਏ, ਕਹਿੰਦੇ ਉੱਧਰ ਜਾਣ ਵਾਸਤੇ ਮੇਰੇ ਗੋਡੇ ਦੁਖਦੇ ਆ, ਮੇਰੇ ਮੋਢੇ ਦੁਖਦੇ ਆ, ਮੇਰਾ ਘਰੇ ਨਹੀਂ ਸਰਦਾ। ਕਹਿੰਦੇ ਜਦੋਂ ਜਾਣਾ ਮਾੜਿਆਂ ਕੰਮਾਂ ਤੇ, ਉਦੋਂ ਬੰਦੇ ਰਾਤਾਂ ਨੂੰ ਤੁਰੇ ਫਿਰਦੇ ਆ। ਜਾਗਦੀ ਕਹਿੰਦੇ ਦੁਨੀਆ, ਟਰੱਕਾਂ ਵਾਲੇ ਸਾਰੀ ਰਾਤ ਜਾਗਦੇ ਆ। ਪੀਜੀਆਈ 'ਚ ਜਾ ਕੇ ਵੇਖੋ ਲੋਕ ਤੜਫਦੇ ਆ, ਉੱਥੇ ਜਾਗਦੇ ਨੇ, ਸਾਰੀ ਰਾਤ ਜਾਗਦੇ ਆ, ਕਹਿੰਦੇ ਨੀਂਦ ਹੀ ਨਹੀਂ ਆਉਂਦੀ। ਪਰ ਗੁਰੂ ਸਾਹਿਬ ਕਹਿੰਦੇ ਜਿਹੜੇ ਪਰਮਾਤਮਾ ਦੇ ਦਰ ਤੇ ਜਾ ਕੇ ਬਾਣੀ ਪੜ੍ਹ ਕੇ ਜਾਗਦੇ ਨੇ ਨਾ, ਕਹਿੰਦੇ ਅਸਲ ਦੇ ਵਿੱਚ ਸਾਰਾ ਕੁਝ ਉਹਨਾਂ ਨੂੰ ਮਿਲਣਾ ਹੈ। ਕਹਿੰਦੇ ਜਿਹੜੇ ਉਹਦੇ ਦਰ ਤੇ ਆ ਕੇ ਸੁੱਤੇ ਪਏ ਨੇ, ਕਹਿੰਦੇ ਉਹਨਾਂ ਦੇ ਲਈ ਫਿਰ ਕਾਹਦੀਆਂ ਜਿਹੜੀਆਂ ਕਸਤੂਰੀਆਂ ਨੇ, ਉਹਨਾਂ ਦੇ ਲਈ ਕਿਹੜੀਆਂ ਖੁਸ਼ਬੂਆਂ ਨੇ, ਕਹਿੰਦੇ ਉਹ ਤੇ ਖਾਲੀ ਨੇ ਭਾਈ। ਅਸੀਂ ਖੁਸ਼ਬੂਆਂ ਲੈਣ ਵੀ ਉੱਥੇ ਤੁਰੇ ਫਿਰਦੇ ਆ, ਜਿਹੜਾ ਬੰਦਾ ਆਪ ਖਾਲੀ ਹੈ। ਗੁਰੂ ਸਾਹਿਬ ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀ ਬੰਦੇ ਵਿਛੜੇ ਓਏ ਮੋਇਆ ਨਾ ਚਾਹੀ ਛੋੜ। ਕਹਿੰਦੇ ਜਿਹੜੇ ਬੰਦੇ ਕੱਚੇ ਪਿੱਲੇ ਨੇ ਉਹਨਾਂ ਦਾ ਸਾਥ ਛੱਡਦੇ, ਉਹਨਾਂ ਕੋਲੋਂ ਤੈਨੂੰ ਖੁਸ਼ਬੂ ਨਹੀਂ ਮਿਲਣੀ, ਉਹ ਤੇ ਰਸਤੇ 'ਚ ਹੀ ਛੱਡ ਜਾਣਗੇ। ਪਰ ਜੇ ਤੁਸੀਂ ਗੁਰੂ ਦੇ ਨਾਲ ਲੱਗ ਗਏ ਨਾ, ਗੁਰੂ ਪਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਕੋਲ ਆਏ ਕਸ਼ਮੀਰ ਦੇ ਪੰਡਤ, ਤੇ ਗੁਰੂ ਸਾਹਿਬ ਨੇ ਉਹਨਾਂ ਦੀ ਬਾਂਹ ਫੜ ਲਈ, ਉਹਨਾਂ ਦੇ ਅੰਦਰ ਖੁਸ਼ਬੂ ਭਰਤੀ। ਅੱਜ ਉਹਨਾਂ ਦਾ ਧਰਮ ਜਿਹੜਾ ਪ੍ਰਫੁੱਲਤ ਹੋ ਗਿਆ, ਫਲ ਲੱਗ ਗਿਆ ਉਹਨੂੰ। ਕਿਉਂਕਿ ਜੇ ਗੁਰੂ ਸਾਹਿਬ ਉਹਨਾਂ ਦੇ ਬਾਬਤ ਆਪਣਾ ਬਲੀਦਾਨ ਨਾ ਦਿੰਦੇ, ਫਿਰ ਉਹਨਾਂ ਦਾ ਕਿਵੇਂ ਕੰਮ ਚੱਲਦਾ? ਇੱਥੇ ਗੁਰੂ ਸਾਹਿਬ ਕਹਿੰਦੇ ਉਹਨਾਂ ਦੇ ਅੰਦਰ ਖੁਸ਼ਬੂ ਪੈਦਾ ਹੁੰਦੀ ਹੈ ਜਿਹੜੇ ਉਸ ਪਰਮਾਤਮਾ ਦੀ ਬੰਦਗੀ ਕਰਦੇ ਆ। ਜਿਹੜਾ ਵੀ ਹੈ, ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾਂ ਮਿਲਣ ਕਵਾਓ। ਕਹਿੰਦੇ ਜਿਹੜੇ ਬੰਦੇ ਸੁੱਤੇ ਪਏ ਆ ਨਾ, ਰਾਤ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਉਹਨਾਂ ਨੂੰ ਫਿਰ ਹਿੱਸਾ ਕਿੱਥੇ? ਹਿੱਸਾ ਤੇ ਉਹਨਾਂ ਨੂੰ ਮਿਲਣਾ ਨਾ। ਗੁਰੂ ਬਾਬਾ ਫਰੀਦ ਬਾਬਾ ਜੀ ਕਹਿੰਦੇ ਆ, ਭਗਤ ਕਬੀਰ ਸਾਹਿਬ, ਕਬੀਰ ਏਕ ਘੜੀ ਆਧੀ ਘੜੀ ਆਧੀ ਹੋਤੇ ਆਦ, ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਕਹਿੰਦੇ ਜਿੰਨੀ ਕੁ ਬਾਣੀ ਪੜੋਗੇ ਓਨਾ ਕੁ ਤੁਹਾਨੂੰ ਫਲ ਮਿਲ ਜਾਣਾ, ਜਿੰਨਾ ਕੁ ਸੇਵਾ ਕਰੋਗੇ ਓਨਾ ਕੁ ਫਲ ਮਿਲ ਜਾਣਾ, ਜਿੰਨਾ ਕੁ ਪ੍ਰਮਾਤਮਾ ਨੂੰ ਖੁਸ਼ ਕਰੋਗੇ ਓਨਾ ਕੁ ਫਲ ਤੁਹਾਡੀ ਝੋਲੀ 'ਚ ਪੈ ਜਾਣਾ। ਪਰ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਹੀ ਨਹੀਂ ਜਪਿਆ, ਸੇਵਾ ਹੀ ਨਹੀਂ ਕੀਤੀ, ਬੰਦਗੀ ਹੀ ਨਹੀਂ ਕੀਤੀ, ਕਹਿੰਦੇ ਉਹਨਾਂ ਨੂੰ ਫਲ ਕਾਹਦਾ ਭਾਈ? ਉਹਨਾਂ ਦੇ ਅੰਦਰ ਕਾਹਦੀ ਖੁਸ਼ਬੂ? ਖੁਸ਼ਬੂ ਉਹਨਾਂ ਦੇ ਅੰਦਰ ਆਉਣੀ ਹੈ ਜਿਹੜੇ ਬੰਦਿਆਂ ਨੇ ਬੰਦਗੀ ਕੀਤੀ ਹੈ, ਜਿਹੜੇ ਬੰਦਿਆਂ ਨੇ ਸਿਮਰਨ ਕੀਤਾ ਹੈ, ਜਿਹੜੇ ਬੰਦਿਆਂ ਨੇ ਉਸ ਪ੍ਰਮਾਤਮਾ ਨੂੰ ਯਾਦ ਕੀਤਾ ਹੈ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ, ਦੁੱਖ ਸਵਾਇ ਜਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਕਹਿੰਦੇ ਸਾਰਾ ਸੰਸਾਰ ਅੱਜ ਦੁਖੀ ਹੋਇਆ ਪਿਆ, ਸਾਰਾ ਸੰਸਾਰ ਅੰਦਰੋਂ ਦੁਖੀ ਹੋਇਆ ਪਿਆ। ਬਾਬਾ ਫਰੀਦ ਸਾਹਿਬ ਜਦੋਂ ਉਹਨਾਂ ਨੇ ਵੇਖਿਆ ਕਿ ਸਾਰਾ ਸੰਸਾਰ ਦੁਖੀ ਹੈ, ਪਹਿਲਾਂ ਉਹਨਾਂ ਨੇ ਆਪਣੀ ਗੱਲ ਕੀਤੀ ਕਿ ਮੈਂ ਜਾਣਿਆ ਦੁੱਖ ਮੁਝ ਕੋ, ਕਿ ਇਕੱਲਾ ਮੈਂ ਦੁਖੀ ਆ। ਹੁਣ ਸਾਰੇ ਸੰਸਾਰ 'ਚ ਇਦਾਂ ਲੱਗਦਾ ਹੁੰਦਾ ਨਾ ਕਿ ਮੈਂ ਦੁਖੀ ਆ ਸਾਰੇ ਸੁਖੀ ਨੇ, ਮੈਂ ਦੁਖੀ ਆ ਸਾਰੇ ਸੁਖੀ ਨੇ। ਪਰ ਕਹਿੰਦੇ ਸੁਖੀ ਕੌਣ ਹੈ? ਕੋਈ ਮਨ ਦੁਖੀ, ਕੋਈ ਤਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕਾ ਦਾਸ। ਕਹਿੰਦੇ ਸੰਸਾਰ ਦੇ ਵਿੱਚ ਸਾਰੇ ਦੁਖੀ ਨੇ, ਕੋਈ ਮਨ ਕਰਕੇ ਦੁਖੀ ਹੈ, ਕੋਈ ਤਨ ਕਰਕੇ ਦੁਖੀ ਹੈ, ਕੋਈ ਮਨ ਦੁਖੀ, ਕੋਈ ਤਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਕੋਈ ਉਦਾਸ ਹੋ ਗਿਆ, ਬੋਲਦਾ ਹੀ ਨਹੀਂ ਕਿਸੇ ਨਾਲ, ਬਾ ਮੰਜਾ ਡਾਹ ਕੇ ਕਮਰੇ 'ਚ ਪਿਆ, ਕਿਸੇ ਨਾਲ ਨਹੀਂ ਬੋਲਦਾ, ਬਸ ਕੁੰਡੀ ਲਾ ਰੱਖੀ ਹੈ, ਰੋਟੀ ਦੇ ਦਿੰਦੇ ਆ ਖਾ ਲੈਂਦਾ, ਨਹੀਂ ਪਿਆ ਬਸ। ਗੁਰੂ ਸਾਹਿਬ ਕਹਿੰਦੇ ਸਾਰੀ ਦੁਨੀਆ ਹੀ ਦੁਖੀ ਹੈ ਭਾਈ, ਸੁਖੀ ਕੌਣ ਹੈ? ਕੋਈ ਮਨ ਦੁਖੀ, ਕੋਈ ਤਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਕੋਈ ਇੱਕ ਸੁਖੀ ਹਰੀ ਕਾ ਦਾਸ। ਕਹਿੰਦੇ ਜਿਹਨੇ ਪ੍ਰਮਾਤਮਾ ਦੇ ਨਾਲ ਸਾਂਝ ਬਣਾ ਲਈ, ਅਸਲ 'ਚ ਸੁਖੀ ਉਹ ਹੈ। ਇੱਥੇ ਬਾਬਾ ਫਰੀਦ ਸਾਹਿਬ ਕਹਿੰਦੇ ਮੈਨੂੰ ਲੱਗਿਆ ਕਿ ਮੈਨੂੰ ਦੁੱਖ ਹੈ, ਪਰ ਕਹਿੰਦੇ ਜਦੋਂ ਮੈਂ ਅੰਤਰ ਧਿਆਨ ਹੋ ਕੇ ਵੇਖਿਆ ਤੇ ਸਾਰੀ ਦੁਨੀਆ ਹੀ ਦੁਖੀ ਹੈ। ਅਸੀਂ ਵੱਡੀ ਕੋਠੀ ਵਾਲੇ ਨੂੰ ਦੇਖਿਆ, ਇਹ ਤੇ ਸੁਖੀ ਹੋਣਾ, ਮੇਰੀ ਛੱਪਰੀ ਹੈ, ਇਹ ਸੁਖੀ ਹੋਣਾ, ਪਰ ਗੁਰੂ ਸਾਹਿਬ ਕਹਿੰਦੇ ਇਹ ਸੁਖੀ ਨਹੀਂ ਹੈ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ।
ਕਹਿੰਦੇ ਅਸਲ 'ਚ ਉਹ ਵੱਡਾ ਜਿਹਨੇ ਪਰਮਾਤਮਾ ਦੇ ਨਾਲ ਲਿਵ ਜੋੜ ਲਏ। ਬਾਬਾ ਫਰੀਦ ਸਾਹਿਬ ਕਹਿੰਦੇ ਸਾਰੀ ਦੁਨੀਆ ਹੀ ਦੁਖੀ ਹੈ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਵਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਕਹਿੰਦੇ ਜਦੋਂ ਵੇਖਿਆ ਨਾ ਸੁਰਤ ਨੂੰ ਉੱਚੀ ਕਰਕੇ, ਸੁਰਤ ਨੂੰ ਪਰਮਾਤਮਾ ਦੇ ਨਾਲ ਜੋੜ ਕੇ ਵੇਖਿਆ ਜਦੋਂ, ਕਹਿੰਦੇ ਉਦੋਂ ਪਤਾ ਲੱਗਿਆ ਕਿ ਇਹ ਤੇ ਅੱਗ ਘਰ ਘਰ ਹੈ। ਹੁਣ ਕਈਆਂ ਦੇ ਘਰੇ ਅੱਗ ਦਾ ਧੂੰਆਂ ਨਿਕਲ ਰਿਹਾ ਹੁੰਦਾ, ਪਤਾ ਲੱਗ ਜਾਂਦਾ, ਤੇ ਕਈਆਂ ਦੇ ਘਰੇ ਧੂੰਆਂ ਨਹੀਂ ਨਿਕਲਦਾ। ਅੱਗ ਸਾਰਿਆਂ ਦੇ ਘਰੀ ਹੈ, ਦੁੱਖ ਸਾਰਿਆਂ ਦੇ ਘਰੀ ਹੈ, ਕਿਸੇ ਦਾ ਪਤਾ ਲੱਗ ਗਿਆ। ਕਿਸੇ ਦੀ ਲੜਾਈ ਪੈ ਰਹੀ ਹੁੰਦੀ ਹੈ ਨਾ, ਬੰਦਾ ਕਹਿੰਦਾ ਤੇ ਰੋਜ਼ ਲੜਦੇ ਐ, ਪਰ ਕਈ ਘਰ ਐਸੇ ਹੁੰਦੇ ਲੜਦੇ ਉਹ ਵੀ ਰੋਜ਼ ਹੀ ਨੇ, ਪਰ ਪਤਾ ਕਿਸੇ ਨੂੰ ਨਹੀਂ ਲੱਗਦਾ। ਕਈ ਉੱਚੀ ਉੱਚੀ ਸੁਣਾਉਂਦੇ ਆ, ਕਈ ਅੰਦਰੋਂ ਅੰਦਰ ਹੀ ਲੜਦੇ ਸਾਰੀ। ਗੁਰੂ ਸਾਹਿਬ ਕਹਿੰਦੇ ਜਦੋਂ ਵੇਖਿਆ ਨਾ ਅੰਤਰ ਧਿਆਨ ਹੋ ਕੇ ਉੱਚੀ ਸੁਰਤ ਕਰਕੇ ਕਿ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਕਹਿੰਦੇ ਘਰ ਘਰ ਇਹ ਅੱਗ ਹੀ ਹੈ, ਘਰ ਘਰ ਪਈ ਅੱਗ ਤੇ। ਬਸ ਕਹਿੰਦੇ ਜਿਹਨੇ ਗੁਰੂ ਦੇ ਨਾਲ ਪਿਆਰ ਪਾ ਲਿਆ, ਕਹਿੰਦੇ ਉਹ ਸੁਖੀ ਹੋ ਗਏ ਇਸ ਸੰਸਾਰ ਚੋਂ, ਉਹਨਾਂ ਨੂੰ ਕੋਈ ਦੁੱਖ ਨਹੀਂ ਹੋਇਆ। ਬਾਕੀ ਤੇ ਸਾਰੀ ਦੁਨੀਆ ਕਹਿੰਦੇ ਧਾਹਾਂ ਮਾਰਦੀ ਫਿਰਦੀ ਹੈ, ਦੁਖੀ ਹੋਏ ਪਏ ਆ। ਹੁਣ ਦੁਖੀਆਂ ਦਾ ਪਤਾ ਕਦੋਂ ਲੱਗਦਾ? ਜਦੋਂ ਅਸੀਂ ਕਿਸੇ ਵੱਡੇ ਸਾਰੇ ਹਸਪਤਾਲ 'ਚ ਜਾਂਦੇ, ਉੱਥੇ ਐਂ ਲੱਗਦਾ ਕਿ ਸਾਰੀ ਦੁਨੀਆ ਦੁਖੀ ਹੈ ਭਾਈ, ਉੱਥੇ ਪਤਾ ਲੱਗਦਾ ਨਾ। ਤੇ ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ ਉਦੋਂ ਪਤਾ ਲੱਗਣਾ ਕਿ ਕਿ ਆਹ ਲੋਕ ਸੁਖੀ ਨੇ ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ। ਸੋ ਗੁਰੂ ਦੇ ਨਾਲ ਸਾਨੂੰ ਜੁੜਨ ਦਾ ਉਪਰਾਲਾ ਕਰਨਾ ਚਾਹੀਦਾ, ਚੰਗੇ ਕੰਮਾਂ ਲਈ ਤੁਰਨਾ ਚਾਹੀਦਾ, ਮਾੜਿਆਂ ਕੰਮਾਂ ਲਈ ਸਾਨੂੰ ਸੰਕੋਚ ਕਰਨਾ ਚਾਹੀਦਾ। ਜਿਵੇਂ ਸੰਸਾਰ ਦੇ ਵਿੱਚ ਲੋਕ ਵਰਤ ਰੱਖਦੇ ਆ ਨਾ, ਗੁਰੂ ਸਾਹਿਬ ਕਹਿੰਦੇ ਵਰਤ ਰੱਖ ਲਓ ਭਾਈ, ਕੰਨਾਂ ਦਾ ਰੱਖ ਲਓ, ਕੰਨਾਂ ਦੇ ਨਾਲ ਮਾੜਾ ਨਾ ਸੁਣੋ। ਆ ਜੀਭ ਦਾ ਵਰਤ ਰੱਖ ਲਓ, ਕਹਿੰਦੇ ਜੀਭ ਦੇ ਨਾਲ ਮਾੜਾ ਨਾ ਬੋਲੋ। ਅੱਖਾਂ ਦਾ ਵਰਤ ਰੱਖ ਲਓ, ਅੱਖਾਂ ਦੇ ਨਾਲ ਕਹਿੰਦੇ ਮਾੜਾ ਨਾ ਵੇਖੋ। ਪਰ ਗੁਰੂ ਸਾਹਿਬ ਕਹਿੰਦੇ ਜੇ ਇਸ ਤਰ੍ਹਾਂ ਦਾ ਵਰਤ ਰੱਖ ਲਿਆ ਤਾਂ ਪ੍ਰਵਾਨ ਹੋ ਜਾਏਗਾ। ਕਹਿੰਦੇ ਇਹਨਾਂ ਨਾਲ, ਇਹਨਾਂ ਵਰਤਾਂ ਕਰਕੇ ਕਹਿੰਦੇ ਐ ਸਮਝ ਲੈ ਕਿ ਚੰਗਿਆਈ ਆਲਸ ਕਰੇ, ਕਹਿੰਦੇ ਨਾ ਗੁਰੂ ਸਾਹਿਬ ਕਿ ਚੰਗਿਆਈ ਵੱਲੋਂ ਸ਼ੇਰ ਬਣ ਗਿਆ। ਹੁਣ ਚੰਗਿਆਂ ਕੰਮਾਂ ਵੱਲ ਹੋ ਗਿਆ, ਹੁਣ ਸ਼ੇਰ ਬਣ ਗਿਆ। ਸਾਡਾ ਹਾਲ ਇਹ ਬਣ ਗਿਆ, ਚੰਗਿਆਈ ਆਲਸ ਕਰੇ, ਬੁਰਿਆਈ ਹੋਏ ਸ਼ੇਰ। ਅਸੀਂ ਬੁਰਿਆਂ ਕੰਮਾਂ ਲਈ ਤੇ ਸ਼ੇਰ ਬਣ ਜਾਂਦੇ ਆ ਤੇ ਮਾੜਿਆਂ ਕੰਮਾਂ ਲਈ, ਆ ਚੰਗਿਆਂ ਕੰਮਾਂ ਲਈ ਅਸੀਂ ਆਲਸੀ ਬਣ ਜਾਂਦੇ ਹਾਂ, ਗਿੱਦੜ ਬਣ ਜਾਂਦੇ ਹਾਂ। ਬਸ ਗੁਰੂ ਸਾਹਿਬ ਕਹਿੰਦੇ ਆ ਕਿ ਪਰਮਾਤਮਾ ਦਾ ਨਾਮ ਜਪੋ। ਤੇ ਇਕਿਆਸੀਵਾਂ ਸ਼ਲੋਕ ਜਿਹੜਾ ਪੜਿਆ ਗਿਆ, ਇਕਿਆਸੀਵੇਂ ਸ਼ਲੋਕ ਤੱਕ ਆਪਣੀ ਵਿਚਾਰ ਜਿਹੜੀ ਹੈ ਕੰਪਲੀਟ ਹੋਈ ਹੈ। ਸੋ ਕੱਲ ਤੋਂ ਫਿਰ ਬਿਆਸੀਵਾਂ ਸ਼ਲੋਕ ਪੜਾਂਗੇ, ਉਹਦੇ ਵਿੱਚ ਬਾਬਾ ਫਰੀਦ ਸਾਹਿਬ ਕੀ ਉਪਦੇਸ਼ ਸਾਨੂੰ ਕਰਦੇ ਆ, ਫਿਰ ਉਹ ਉਪਦੇਸ਼ ਜਿਹੜਾ ਉਹਨਾਂ ਦਾ ਸੁਣਾਂਗੇ ਤੇ ਉਹਦੇ ਤੇ ਚੱਲਣ ਦਾ ਪੂਰਨ ਗੁਰੂ ਸਾਹਿਬ ਦੇ ਅੱਗੇ ਪ੍ਰਣ ਕਰਦੇ ਆ ਕਿ ਉਹਦੇ ਤੇ ਚੱਲਣ ਦਾ ਅਸੀਂ ਯਤਨ ਕਰਾਂਗੇ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਹੈ, ਮਾਫ ਕਰ ਦਿਓ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।